ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਹੀ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਦੋ ਝੋਟੀਆਂ, ਇੱਕ ਬੱਚਾ ਮਰੀ ਝੋਟੀ ਆ ਵੱਡੀ ਹਰਿਆਣੇ ਦੀ ਜੈਡ ਬਲੈਕ ਤੇ ਇੱਕ ਤੋਕੜ ਝੋਟੀ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਦੋ ਹੀ ਪਸ਼ੂ ਆ ਤੇ ਵਧੀਆ ਤੇ ਕੁਆਲਿਟੀ ਵਾਲੇ ਪਸ਼ੂ ਆ ਤੇ ਥਣ ਲੇਵਾ ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ ਜੋ?
ਹੋਰ ਠੀਕ ਠਾਕ ਬਾਬਾ ਜੀ? ਹੋਰ ਵੀਰ ਜੀ?
ਬਹੁਤ ਕਿਰਪਾ ਜੀ ਮੇਰਾ ਜੀ।
ਹੋਰ ਮਾਣਾ ਜੀ?
ਸਭ ਵਧੀਆ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦੇ ਦਿਲੋਂ ਵੀਰ ਜੀ ਧੰਨਵਾਦ ਕਰਦੇ ਆ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ।
ਤੇ ਝੋਟੀਆਂ ਵੀਰ ਜੀ ਕੱਲ ਵੀ ਆਪਣੇ ਕੋਲ ਵੱਡੀਆਂ ਚੱਲੀਆਂ ਸੀ 7-8 ਤੇ ਮਾਲ ਵੀ ਗਿਆ ਸੀ, ਤੇ ਚੰਗੀਆਂ ਝੋਟੀਆਂ ਟੌਪ ਦੀਆਂ ਦੋ ਆਈਆਂ ਸੀ।
ਹਾਂ ਹਾਂਜੀ, ਠੀਕ ਜੀ।
ਇੱਕ ਝੋਟੀ ਦੇ ਤੋਕੜ ਆ ਤੇ ਗਾਂ 30-40 ਦਿਨ ਹੋ ਗਏ ਆ ਬਣੀ ਨੂੰ, 40-45 ਦਿਨ ਦੇ ਵਿੱਚ ਬਣੀ ਨੂੰ ਹੋ ਗਿਆ, ਪਰ ਖਾਲੀ ਕਰਕੇ ਦਵਾਂਗੇ।
ਹਾਂਜੀ ਹਾਂਜੀ ਹਾਂਜੀ,
ਝੋਟੀ ਚੰਗੀ ਨਸਲੀ ਆ।
ਠੀਕ ਹੈ।
ਇੱਕ ਝੋਟੀ ਮਹੀਨਿਓਂ ਅੰਦਰ ਸੂਈ ਆ, ਵੀਰ ਕੋ ਗੱਭਣ ਅਸੀਂ ਵੇਖੀ, ਉਧਰੋਂ ਝੋਟੀ ਆਈ ਆ, ਗੱਭਣ ਆਈ ਇੱਥੇ ਸੂਈ ਆ ਗਈ ਤੇ ਚੰਗੀ ਵੱਡੀ ਝੋਟੀ ਮਹੀਨਿਓਂ ਅੰਦਰ ਸੂਈ ਆ ਸਾਰੀ।
ਮਹੀਨੇ ਅੰਦਰ ਸੂਈ ਹੈ। ਹਾਂਜੀ, ਠੀਕ ਹੈ। ਹਾਂਜੀ,
ਹੁਣ ਝੋਟੀ ਕੋ ਦੁੱਧ 10 ਕਿਲੋ ਹੋਊਗਾ ਵਧੀਆ ਤਿਆਰ।
ਠੀਕ ਜੀ।
ਝੋਟੀ ਦੁੱਧ 13-14 ਕਿਲੋ ਚੱਲੀ ਸੀ, ਪਰ ਬੱਚਾ ਮਰਨ ਕਰਕੇ ਹੇਜ ਬੜਾ ਕੀਤਾ। ਬੱਚਾ ਵੀ ਜੇ ਤਾਜੀ ਦਾ ਮਰਿਆ ਕੋਈ ਇਹੋ 5-7 ਦਿਨ ਹੋਏ ਬੱਚਾ ਮਰੀ ਨੂੰ, ਕੋਈ 20-22 ਦਿਨਾਂ ਲਾਗੇ ਸੂਈ ਮਹੀਨੇ ਤੱਕ।
ਠੀਕ ਹੈ। ਹਾਂ, ਠੀਕ ਜੀ।
ਹਾਂਜੀ, ਤੇ ਚੰਗੀ ਝੋਟੀ ਵੱਡੀ ਆ, ਜਿਹੜਾ ਵੀਰ ਭਰਾ ਲੈ ਗਿਆ ਨਾ,
ਓਕੇ, ਖੋਲੋ ਜੀ। ਹਾਂਜੀ,
ਚੰਗੀ ਕੁਆਲਿਟੀ ਵਾਲੀ ਝੋਟੀ ਆ ਕਿ
ਠੀਕ ਹੈ।
ਪੂਰੀ ਸਾਫ਼ ਤੇ ਵੱਡੀ। ਕਿੱਡਾ ਵੱਡਾ ਕੱਦ ਆ ਵੀਰ ਝੋਟੀ ਦਾ,
ਠੀਕ ਹੈ। ਪੂਰੀ ਜਵਾਨ ਝੋਟੀ, ਹਰਿਆਣੇ ਦੀ ਝੋਟੀ ਆ ਤੇ ਬੇਲ ਬੂਲ ਝੋਟੀ
ਪੂਰੀ ਝੋਟੀ ਵੱਡੀ ਆ,
ਇਹ ਤੇ ਆਕਾ ਸੁਬਾ ਚੋ ਕੇ ਗਾਂ ਵੇਚਣੀ ਹੋਊਗੀ ਤੇ ਪੈਸੇ ਵਧਾਉਣ ਵਾਲੀ ਹੈ ਫੇਰ।
ਦੇਖੋ। ਠੀਕ ਜੀ।
ਡਬਲ ਪੈਸੇ ਕਰਨ ਵਾਲੀ ਹੁੰਦੀ ਝੋਟੀ,
ਲੈ ਓਏ।
ਉਹ ਤਾਂ ਪੇਪੜਾ ਹੀ ਬੜਾ ਲੱਗਾ ਤੇ ਇਹਦੀ ਛੇਤੀ ਨਾਲ ਥੋੜਾ ਇੱਧਰ ਦੀ ਪੱਟੀਆਂ ਪਲਦੀਆਂ ਕਿਤੇ।
ਠੀਕ ਜੀ।
ਪੂਰੀ ਜ਼ਿਆਦਾ ਵੱਡੀ ਹੈ।
ਆਹ ਵੇਖੋ ਕਿੱਥੇ ਚੀਜ਼ ਇਧਰੋਂ ਤੇ ਉਧਰੋਂ ਦੇਖਦਾ ਨਹੀਂ ਕਿੱਥੇ ਕਿੱਥੇ ਲੱਗਾ ਜਾ ਕੇ
ਇਹ
ਗਾਠਾ ਵੇਖੋ ਕਿਹੜਾ
ਇੱਕ ਇੱਕ ਹੱਡੀ ਵਾਲੀ ਹੈ।
ਚੱਲੇ ਹਾਂ ਵੀਰ ਜੀ, ਮਾਲ ਚੱਲੇ ਹਾਂ ਲੈਣ ਤੇ ਮੈਂ ਕਿਹਾ ਚਲੋ ਚਲਾ ਦਈਏ ਜਿਹੜਾ ਕੋਈ ਵੀਰ ਭਰਾ ਮੰਗ ਲਊ।
ਤਗੜਾ। ਹਾਂਜੀ
ਪਰ ਝੋਟੀ ਇੱਕ ਰੰਗ ਕਾਲੀ ਜੈਡ ਬਲੈਕ, ਜਿਹੜੇ ਕਿਸੇ ਵੀਰ ਭਰਾ ਨੇ ਲੱਲੀ ਨਾ, ਇੱਕ ਯਾਦ ਕਰੂਗਾ ਤੇ ਹਿਸਾਬ ਨਾਲ ਤੋਕੜਾਂ ਦਾ ਭਾਅ ਜੇ ਜਾਇਜ਼ ਬਿਲਕੁਲ।
ਹਾਂਜੀ, ਛੱਡ ਦੋ।
ਚਲੋ ਬੱਚੇ ਨੂੰ ਕੀ ਕਰਨਾ ਹੈ, ਕੋਈ ਘਰ ਜਾ ਕੇ ਵੀ ਬੱਚਾ ਸਾਡੇ ਕੋਲ ਮਰ ਸਕਦਾ ਵੀਰ ਜੀ।
ਠੀਕ ਹੈ। ਕੱਦ ਕੁੱਦ ਦੇਖੋ ਝੋਟੀ ਦਾ, ਪੂਰਾ ਜਵਾਨ ਆ ਤੇ ਪਿੱਠ ਪੁੜੇ ਦੀ ਪੂਰੀ ਚੌੜੀ ਆ।
ਪਤਾ ਨਹੀਂ ਕਮੀ ਦੀ ਆ।
ਤੇ ਲੇਵੇ ਲੂਵੇ ਦੀ ਬੜੀ ਸਾਫ਼ ਆ ਵੀ, ਚੱਡਾ ਬਹੁਤਾ ਜ਼ਿਆਦਾ ਨਹੀਂ, ਪਰ ਬਰੀਡ ਵਾਲੀ ਆ ਵੀਰ, ਦੁੱਧ 10
ਤੇ ਵੇਖੋ ਕੁਆਲਿਟੀ ਦੇਖੋ ਝੋਟੀ ਦੀ।
ਇਹ ਕਿਹੜੇ ਉਧਰ ਦੀਆਂ ਮਈਆਂ ਉਹਨਾਂ ਲੇਵਾ ਘੱਟ ਹੁੰਦੀਆਂ, ਦੁੱਧ ਨੂੰ ਚੰਗੀਆਂ ਹੁੰਦੀਆਂ, ਬਰੀਡ ਚੰਗੀ ਹੁੰਦੀ ਹੈ।
ਕਿਲੋ ਵਧੀਆ
ਇਹ ਝੋਟੀ 8-9 ਕਿਲੋ ਦੇਈ ਜਾਵੇ ਵਧੀਆ,
ਬਹੁਤ ਮਜ਼ਾ ਵਾਧੂ ਆ
ਵੀਰ।
8-9 ਕਿਲੋ ਹੀ।
ਤੇ।
8-9 ਕਿਲੋ ਜਿੰਨਾ ਦੁੱਧ 8-9 ਕਿਲੋ ਦੇਈ ਤੇ ਗਾਂ ਝੋਟੀ ਫੇਰ ਰਕਮ ਦੀ ਜਿਹੜੀ ਗੱਲ ਆ।
ਠੀਕ ਜੀ,
ਤੇ ਚੰਗੀ ਕੁਆਲਿਟੀ ਨਹੀਂ ਵੀਰ, ਜੇ ਕੋਈ ਦਿਲ ਧਰ ਗਈ ਦੁੱਧ 10 ਕਿਲੋ ਦਊਗੀ, ਪਰ ਜੀ ਲਾਉਣਾ ਪੈਣਾ ਝੋਟੀ ਦਾ ਜਿਹੜੀ ਗੱਲ।
ਨਹੀਂ ਲਾ ਜਾਣਾ ਵਾ, ਚੰਗੀ ਝੋਟੀ ਨਸਲੀ ਆ।
ਠੀਕ ਹੈ।
ਨਸਲੀ ਝੋਟੀ ਠੰਡੀ ਤੇਰੀ।
ਦੱਸੋ ਬਾਈ ਕੀ ਮੁੱਲ ਜੇ?
ਮੁੱਲ ਵੀਰ ਝੋਟੀ ਦੇ ਸਮੇਂ ਦੇ ਹਿਸਾਬ ਨਾਲ ਹੈਗੀ ਆ 80,000 ਦੀ, 75 ਦੀ ਦੇ ਦਾਂਗੇ।
ਹਾਂਜੀ, ਕਰੋ ਜੀ ਮਾਲ।
ਚਲੋ 70 ਦੀ ਦੇ ਰੰਗ ਵੇਖੀ ਜਾਊ ਫੇਰ ਅਗਲੇ ਥਾਂ
70 ਦੀ।
70,000 ਦੀ ਐਂਡ ਝੋਟੀ
ਚੱਲਦੀ ਟਰਾਲੀ।
ਠੀਕ ਜੀ, ਓਕੇ ਜੀ।
ਦੇਣੀ ਆ, ਪਰ ਝੋਟੀ ਜਿਹੜਾ ਵੀਰ ਭਰਾ ਲੈ ਗਿਆ ਨਾ, ਇੱਕ ਯਾਦ ਕਰੂਗਾ, ਏਡੀ ਚੰਗੀ ਆ।
70,000 ਦੀ ਹਾਂ ਨਾ ਹੀ।
ਵੇਖ ਵੀਰ
ਇਹ ਆ ਵੀ ਸੋਆ ਚੋ ਕੇ ਗਾਂ ਤਿਆਰ ਹੋ ਗਈ, ਇੱਕ 15 ਇੱਕ 20 25 ਤੱਕ ਝੋਟੀ ਦੇ ਸਾਨੂੰ ਦੇ ਦੇ ਭਾਵੇਂ ਵੀਰ ਕੋਈ ਜੇ ਮਨ ਚਾਵੇ ਤੇ।
ਐਡੀ ਜ਼ਿਆਦਾ ਚੰਗੀ ਆ,
ਠੀਕ ਹੈ, ਓਕੇ ਜੀ।
ਆਹੋ
ਕੁਆਲਿਟੀ ਵਾਲੀ ਝੋਟੀ ਵੱਡੀ।
ਤਿਆਰ ਕਰਕੇ ਬਾਈ ਕਹਿੰਦਾ ਸਾਨੂੰ ਦੇ ਦੇ ਝੋਟੀ ਦਾ ਸਿੰਗ ਸੁੰਗ ਵੇਖੋ, ਸਿੰਗੀ ਲੱਗੀ ਝੋਟੀ
ਆ ਦੇਣ ਵਾਲੀ ਨਹੀਂ ਦੇਣੀ ਨਹੀਂ ਕਿਸੇ ਨੇ ਤੇ।
ਦੋ ਤਿੰਨ ਸੂਏ ਚੋਣ ਵਾਲੀ ਗੱਲ।
ਨੂੰ।
ਆਹੋ
ਦੇਖੋ ਜੀ,
ਪੂਰੀ ਵੱਡੀ ਫੁੱਲ ਸਾਈਜ਼ ਆ ਤੇ ਕੁਆਲਿਟੀ ਵੇਖ ਵੀਰ ਆਲੇ ਦੁਆਲੇ ਚ
ਇੰਨਾ ਕੱਦ ਕਾਠ ਵੀ ਜੀ ਨਹੀਂ ਮਿਲਦਾ ਝੋਟੀਆਂ ਦਾ, ਭਾਵੇਂ ਕਿੱਦਾਂ ਮਰਜ਼ੀ ਹੋਵੇ, ਰਾਜੀ ਹੁੰਦੀ ਤੇ ਝੋਟੀ ਕਿੱਥੇ ਜਾਂਦੀ ਆ।
ਠੀਕ ਜੀ।
ਪੂਰੀ ਝੋਟੀ ਵੱਡੀ ਆ। ਗਾੜੀ ਨਾਲ ਵੀਰ ਤੋਕੜ ਝੋਟੀ ਵੀ ਆ, ਤੋਕੜ ਝੋਟੀ ਵੀਰ
ਦੱਸੋ ਜੀ ਅੱਗੇ। ਐ ਇੱਧਰ ਆ ਸਾਈਡ।
ਮਹੀਨੇ ਉੱਤੇ ਹੋ ਗਏ ਬਣੀ ਨੂੰ,
ਠੀਕ ਜੀ। ਬਸ ਗਰੰਟੀ ਕੋਈ ਨਹੀਂ,
ਗਰੰਟੀ ਨਹੀਂ ਵੀਰ ਜਿਹੜੀ ਗੱਲ।
ਨਾ ਗਰੰਟੀ ਕੋਈ ਨਹੀਂ, ਨਿਕਲ ਆਵੇ ਤੇ ਅਗਲੇ ਦੀ ਕਿਸਮਤ ਆ।
ਅਗਲੇ ਕਿਸਮਤ ਆ ਤੇ ਗਰੰਟੀ ਨਹੀਂ ਦੇਣੀ।
ਇਹ ਤਾਂ ਮਹੀਨਾ ਦੱਸਿਆ ਵੀ ਅਗਲੇ ਵੀਰ ਮੇਰਾ ਕੋਈ ਗਰਮ ਗਰਮ ਚੀਜ਼ ਨਾ ਦੇਵੇ ਵੀ ਮੈਂ ਇਹਨੂੰ ਗਾਂ ਨਵੀਂ ਕਰਾਉਣੀ
ਇੱਕ ਰੰਗ
ਹਾਂ,
ਜਾਂ ਕੀ ਗੱਲ ਹਨਾ।
ਕਾਲੀ
ਮਹੀਨਾ ਕੁ ਉਡੀਕ ਕੇ ਇਹਨੂੰ ਚੈੱਕ ਕਰਾ ਲੇ।
ਮੈਂ ਇਹ ਵੀ ਉਧਰ ਦੀ ਵੀਰ, ਇੱਕ ਰੰਗ ਕਾਲੀ ਮੈਂ ਵੇਖ, ਯਾਦਗਾਰ ਬੜੀ ਆ।
ਠੀਕ ਹੈ,
ਦੁੱਧ 7 ਕਿਲੋ ਵਧੀਆ ਹੋਊਗਾ, 6 ਕਿਲੋ ਦੀ ਗਰੰਟੀ ਹੋਊਗੀ ਦੁੱਧ ਦੀ ਜਿਹੜੀ ਗੱਲ ਆ।
ਓਕੇ ਜੀ,
ਤੇ ਜਵਾਬ ਸਮਾ ਦੀ ਇੱਕ ਨੰਬਰ ਦੀ।
ਉਹਦੇ ਨਾਲ ਮਈਆਂ ਦੀ ਬਣਤਰ ਹੀ ਹੋਰ ਹੁੰਦੀ ਆ।
ਸਹੀ ਗੱਲ।
ਹਾਂ,
ਤੇ ਕੀ ਮੁੱਲ ਬਾਈ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼।
ਤੇ ਪੇਠ ਪੁੜੇ ਦੀ ਪੂਰੀ ਚੌੜੀ ਦਾ ਵਧੀਆ। ਧਾਰਾਂ ਕਿੰਨੀਆਂ ਕੁ ਥੱਲੇ?
ਦੁੱਧ ਵੀਰ 7 ਕਿਲੋ 6 ਵਧੀਆ ਹੋਊ, 6 ਕਿਲੋ ਵਧੀਆ ਹੋਊਗਾ।
6 ਕਿਲੋ।
ਪਿੱਠ ਪੁੜੇ ਦੀ ਵੇਖ ਝੋਟੀ ਕੱਢੀ ਆ, ਜਿਹੜਾ ਕੋਈ ਵੀਰ ਸਾਂਭ ਲੇ ਗਾਂ ਬੱਤਰੀ ਆਈ ਝੋਟੀ ਰਕਮ ਦੀ ਆ।
ਠੀਕ ਹੈ, ਓਕੇ ਜੀ।
ਤੇ ਭਾਅ ਨਾ ਜਾਇਜ਼, ਮੁੱਲ 60 55 ਹੀ ਦੇ ਦਾਂ, 55,000,
ਹਾਂਜੀ, 55 ਦੀ,
ਮੁੱਲ ਤੇ ਬਿਲਕੁਲ ਜਾਇਜ਼ ਕੀਤਾ ਜਾਂ ਦੋ ਸ਼ਬਦਾਂ ਵਿੱਚ ਫਿਰ
ਦੋ 50,000 ਦੀ।
ਪੂਰੇ 50,000 ਐਂਡ 50,000 ਦੀ ਝੋਟੀ ਦੇ ਦਾਂ
ਲਓ ਜੀ, 50,000 ਦੀ ਐਂਡ ਤਾਂ ਵਧੀਆ ਸਾਫ ਝੋਟੀ ਹੈ ਵੀ, ਤੇ 50,000 ਦੀ ਐਂਡ। ਦੁੱਧ ਭਾਵੇਂ 5 ਲਾ ਲੇ, ਤੇਲ ਭਾਵੇਂ 6 ਲਾ ਲੇ, ਹਨਾ, ਭਾਵੇਂ 5 ਕਿਲੋ ਕਰਕੇ ਲੈ ਜੇ, ਤੇ 50,000 ਮੁੱਲ ਬਹੁਤ ਜਾਇਜ਼ ਹੈ।
ਵੀਰ। ਜਿਹੜੀ ਮਹੀਂ ਜਿਹੜੀ ਤੋਕੜ ਆ, ਉਹ ਤੋਕੜਾਂ ਦੀ ਮਹੀਂ ਦਵਾਂਗੇ ਵੀ ਜਿਹਦਾ ਬੱਚਾ ਮਰਿਆ ਉਹੋ ਹੀ ਮਹੀਂ ਕਹੀ ਬੱਚਾ ਮਰੀ। ਇਹ ਕਹਿਣ ਨੂੰ ਇਹ ਵੀ ਕਹਿ ਸਕਦੇ ਵੀ ਦੋਵਾਂ ਮਹੀਆਂ ਦੇ ਬੱਚੇ ਮਰੇ ਆ।
ਹਾਂਜੀ,
ਜਿਹੜੀ ਮਹੀਂ ਤੋਕੜੇ ਤੋਕੜਾਂ ਹੀ ਦੱਸ ਕੇ ਦਵਾਂਗੇ। ਉਹ ਝੋਟੀ ਆਪ ਸਬੂਤ ਵੇਖੀ ਆ, ਝੋਟੀ ਗੱਭਣ ਅੱਖੀ ਵੇਖੀ ਡਿੱਠੀ ਆ, ਤਾਂ
ਠੀਕ ਹੈ ਜੀ,
ਨਹੀਂ ਤੇ ਵੇਖਣ ਨੂੰ ਵੀ ਆਪਣ ਹੀ ਆ ਨਾ, ਲੇਵਾ ਦੂਆ
ਕਰਕੇ ਝੋਟੀ ਜਿਹੜੀ ਗੱਲ
ਠੀਕ ਹੈ, ਓਕੇ
ਥੱਲੇ ਸਾਫ ਸੁਥਰੀ ਆ। ਹਾਂ ਹਾਂ,
ਜਿਹੜੀ ਗੱਲ ਹੈ 70,000 ਦੀ ਝੋਟੀ ਹਾਂ ਨਾ ਹੀ ਦੇਣੀ ਆ, ਪਰ ਜਿਹੜਾ ਵੀਰ ਭਰਾ ਲੈ ਗਿਆ ਨਾ, ਤੇ ਇਹ ਆ ਵੀ ਜਿਹਨੇ 1.25 ਲੱਖ ਵੀ ਖਰਚ ਲਿਆ, ਝੋਟੀ ਨੂੰ ਮਾਰ ਪਾ ਦੂਗੀ ਹੋਣੀ ਏਡੀ ਚੰਗੀ ਸਾਫ ਸੁਥਰੀਆਂ।
ਓਕੇ ਜੀ, ਓਕੇ ਜੀ। ਵਧੀਆ ਸਾਫ ਪਸ਼ੂ ਆ ਤੇ ਵਧੀਆ ਧੁੰਨ ਵਾਲੀ ਝੋਟੀ ਆ, ਤੇ ਵਧੀਆ ਲੇਵਾ ਲੂਵਾ ਮਾਰਦੀ ਜੇ ਤਾਜੀ ਸੁੰਦੀ ਆ, ਤੇ ਵਧੀਆ ਰਿਕਾਰਡ ਵਾਲੀਆਂ ਝੋਟੀਆਂ। ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ, ਨਿੱਕੇ ਨਿੱਕੇ ਬਾਅਦ ਹੁਣੇ ਵੀਡੀਓ ਆ ਜਾਣੀ ਹੈ।
ਹੁਣੇ ਵੀਡੀਓ ਚਾੜ ਦੇਣੀ, ਪਰ ਜਿਹੜੇ ਵੀਰ ਭਰਾ ਨੇ ਲੱਲੀਆਂ ਨਾ ਇੱਕ ਨਜ਼ਾਰੇ ਵਾਲੀਆਂ ਝੋਟੀਆਂ ਦੋਵੇਂ ਕਿ ਕੁਆਲਿਟੀ ਵਾਲੀਆਂ ਚੰਗੀਆਂ
ਠੀਕ ਜੀ,
ਜੇ ਦੋਵੇਂ ਕੋ ਇਕੱਠਿਆਂ ਲਓ ਤੇ ਉਹਨੂੰ ਹੋਰ ਲੈਸ ਕਰ ਦਾਂਗੇ,
ਸਵਾਦੀ, ਹੋਰ ਹੋਰ ਛੋੜ ਹੋ ਜਾਊ, ਹੋਰ ਹੋ ਜਾਊ
ਹੋਰ ਹੋ ਜਾਊਗੀ।
ਹੋਰ ਹੋ ਜੂਗੀ।
ਚਲੋ ਠੀਕ ਹੈ,
5000 ਰੁਪਈਆ ਨੂੰ ਲੈਸ ਹੋਰ ਹੋ ਜਾਣਗੀਆਂ ਜੇ ਦੋ ਇਕੱਠੀਆਂ
ਆਹੋ ਆਹੋ,
ਠੀਕ ਹੈ, ਓਕੇ ਜੀ।
ਲੈ ਲੂਗਾ।
ਚਲੋ ਬਾਈ ਬੋਲੋ ਐਡਰੈਸ।
ਇੱਕ 20 ਦੀਆਂ ਬਣਦੀਆਂ, 15 ਦੀਆਂ ਦੇ ਦਾਂਗੇ ਉਹਨੂੰ ਜਿਹੜਾ ਕਿ ਵੀਰ ਭਰਾ ਇਕੱਠੀਆਂ ਲਊ।
ਆਹੋ।
ਚਲੋ ਜੀ, ਹੋਰ ਬਾਈ ਪਸ਼ੂ ਲਏ ਬਾਹਰ ਚੱਲੇ ਆ ਸ਼ਾਮ ਤੱਕ।
ਬਾਕੀ ਵੀਰ ਜੀ ਵੱਡੀਆਂ ਵਹਿੜਾਂ ਝੋਟੀਆਂ ਸ਼ਾਮ ਤੱਕ ਆ ਜਾਣੀਆਂ ਵਾ ਆਪਣੇ ਕੋਲ, ਤੇ ਜਾਨਵਰ ਦੋ ਤਿੰਨ ਹੋਰ ਮਈਆਂ ਸੂਈਆਂ ਰਾਤ ਦੀਆਂ ਆਈਆਂ ਵੀ ਆ, ਤੇ ਉਹ ਪੰਜ ਚਾਰ ਹੋਰ ਨਾਲ ਆਉਂਦੀਆਂ, ਫੇਰ ਪਾਉਂਦੇ ਵੀਡੀਓ।
ਅੱਛਾ, ਠੀਕ ਹੈ, ਹਾਂਜੀ, ਠੀਕ ਹੈ, ਓਕੇ ਜੀ।
ਹਾਂਜੀ ਹਾਂਜੀ।
ਚਲੋ ਬਾਈ ਬੋਲੋ ਐਡਰੈਸ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ, ਸਪੋਰਟ ਦਿਆ ਕਰੋ।
ਹਾਂਜੀ,
ਜਾਨਵਰ ਵੀਰ ਇਹੋ ਜਿਹੇ 10-10 20-20 ਹਜ਼ਾਰ ਨਫਾ ਜਾ ਕੇ ਪੈਂਦਾ ਲੋਕਾਂ ਨੂੰ, ਤੇ ਭਾਅ ਨਾ ਜਾਇਜ਼।
ਠੀਕ ਜੀ,
ਫੋਨ ਨੰਬਰ ਹੈਗਾ 8427407053, ਨਾਮ ਮਾਣਾ ਦੇ ਪਿੰਡ ਭੂਮਾ।
ਹਾਂਜੀ। ਜਿੱਤੇ ਬੱਕਰੀਆਂ ਹੈਗੀਆਂ ਜੀ?
ਹੈਗੀਆਂ ਜੀ।
ਚਲੋ ਦਿਖਾ ਦਿਓ ਜੀ।
ਹਾਂਜੀ ਹਾਂਜੀ, ਉਹ ਵੀ ਵਿਖਾ ਦਿੰਦੇ।
ਠੀਕ ਹੈ।
ਇਹ ਵੀ ਇਕੱਠੀਆਂ ਕਿਸੇ ਵੀਰ ਭਰਾ ਕੋਲ ਲਈਆਂ ਸੀ ਤੇ ਚੰਗੀਆਂ ਸਵਾਦੀ ਪੱਠਾਂ ਆ।
ਹਾਂਜੀ।
ਇਹ 6 ਆ, 6 ਨਗ ਜੀ, ਇੱਕ ਬੱਕਰਾ ਆ, 7 ਨਗ ਆ।
ਹਾਂਜੀ। 6। ਠੀਕ ਹੈ ਜੀ। ਹਾਂਜੀ।
ਤੇ ਜਿਹੜੇ ਕਿਸੇ ਵੀਰ ਭਰਾ ਨੇ ਚੰਗੀਆਂ ਬੀਟਲ ਬੱਕਰੀਆਂ ਆ, ਪੂਰੀਆਂ ਵੱਡੀਆਂ, ਜਿਹੜੇ ਕਿਸੇ ਵੀਰ ਭਰਾ ਨੇ ਲੈਣੀਆਂ ਹੋਣਗੀਆਂ ਨਾ, ਜੇ ਤੇ ਕੋਈ ਲਊ ਇਕੱਠੀਆਂ ਫੇਰ 12,000 ਦੇ ਹਿਸਾਬ ਨਾਲ, ਜੇ ਇਕੱਠੀਆਂ ਲੈ ਲੂਗਾ ਨਾ ਫਿਰ 10 ਦੇ ਪੁੱਠੇ ਨਾਲ ਦੇ ਦਾਂਗੇ ਸਾਰੇ ਹੀ ਨਗ ਹੀ ਇਕੱਠੇ 10,000 ਦੇ ਹਿਸਾਬ ਨਾਲ, ਕੱਲੀ ਕੱਲੀ 12 ਦੀ, ਕੱਲੀ ਕੱਲੀ 12-12 ਹਜ਼ਾਰ ਦੀ।
ਹਾਂਜੀ। ਠੀਕ ਜੀ। ਹਾਂਜੀ। ਹਾਂਜੀ। ਹਾਂ। ਆਹੋ। ਹਾਂਜੀ। ਠੀਕ ਠੀਕ ਜੀ।
ਜੇ ਕੋਈ ਇਕੱਠੀਆਂ ਲੈ ਲੂ 10,000 ਦੇ ਪੁੱਠੇ ਨਾਲ ਸਾਰੇ ਨਗ ਦੇ ਦਾਂਗੇ ਇਕੱਠੇ ਲੱਲੇ।
ਠੀਕ, ਓਕੇ ਜੀ।
ਤੇ ਪਰ ਮੇਰਾ ਵੀਰ ਦੂਜਾ ਨਾ ਫੋਨ ਕਰੇ ਮੀਟ ਵਾਲਾ ਨਾ, ਜਿਹਨੇ ਘਰ 'ਚ ਰੱਖਣੀਆਂ, ਕਿਉਂਕਿ ਪੱਠਾਂ ਚੰਗੀਆਂ ਨਸਲੀ ਵਾਲੀਆਂ।
ਤੇ ਵਧੀਆ ਨਸਲੀ ਬੱਕਰੀਆਂ। ਅੱਛਾ, ਠੀਕ ਆ। ਲੋ ਜਾਣਾ ਸਵਾਦ ਆਉਣ ਤੜਕਾ ਲਾਉਣ ਕਰੇ।
ਹਾਂਜੀ, ਉਹ ਨਾ ਸਿਆਲ 'ਚ ਬਾਅਦ ਸਿਆਲ ਆ।
ਠੀਕ ਆ। ਮੈਂ ਚਾਰ ਪਾਣਾ।
ਹਾਂ, ਤੇ ਬਾਕੀ ਝੋਟੀਆਂ ਵੀਰ ਜੀ ਚੰਗੀਆਂ ਵਧੀਆ ਕੁਆਲਿਟੀ ਵਾਲੀਆਂ ਆ।
ਠੀਕ ਹੈ। ਹਾਂਜੀ।
ਝੋਟੀ ਵੀਰ ਚੰਗੀਆਂ ਸਵਾਦੀ ਆ ਝੋਟੀ, ਜਿਹੜਾ ਵੀ ਸਾਂਭ ਲਓ 50,000 ਦੀ ਝੋਟੀ ਆ, 50,000 ਦੀ ਵੀਰ 52 ਦੀ ਜਿੱਡੀ ਰਾਜੀ ਵੱਡੀ ਦੂਜੇ ਬੰਨੇ ਵੇਚ ਦਿੰਨੇ ਆ।
ਹਾਂਜੀ। 50 ਦੀ ਆ, ਭਾਵੇਂ 4 ਕਿਲੋ ਦੁੱਧ ਦੇਈ ਜਾਵੇ, ਇਹੋ ਝੋਟੀ ਤਿਆਰ ਕੀਤੇ ਗਾਂ ਲੱਖ ਦੀ ਹੋ ਜਾਂਦੀ ਆ।
ਮੈਂ ਨਾ ਵੀਰ ਚੰਗਾ ਸਵਾਦੀ ਡੰਗਰ ਆ, ਕੁਆਲਿਟੀ ਵਾਲੀਆਂ।
ਵੇਖੋ ਜੀ, ਜੋ ਇਹ ਹਰਾ ਲੇਵਾ।
ਬਾਕੀ ਵੀਰ ਫੋਨ ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਹਾਂਜੀ। ਪਿੰਡ ਭੋਮਾ। ਤੇ ਲਾਈਕ ਕਮੈਂਟ ਸ਼ੇਅਰ ਜ਼ਿਆਦਾ ਖਿੱਚ ਕੇ ਰੱਖੋ ਜੀ।
ਹਾਂਜੀ ਹਾਂਜੀ। ਮੈਂ ਨਾ ਵੀ ਹੁਣ ਹੈਪੀ ਵੀਰ ਵੀ ਨਾਲ ਆ ਤੇ ਮਾਲ ਰੋਜ਼ ਹੀ
ਹਾਂਜੀ।
ਡੱਕੇ ਚਾਰ ਦਾਂਗੇ ਸ਼ਾਮਾਂ ਤੱਕ ਫੇਰ ਕੱਲ ਨੂੰ ਵੀਡੀਓ
ਡੱਕੇ ਸ਼ਾਮਾਂ ਤੱਕ ਫੇਰ
ਠੀਕ।
ਪਏਗੀ।
ਆ ਜਾਣਗੇ।
ਤੇ ਕੱਲ ਆਜੂ ਫਲ।
ਕੱਲ ਫੇਰ ਵੀਡੀਓ ਪਾਵਾਂਗੇ 7-8 ਮਈਆਂ ਦੀ।
ਮੈਂ ਨਾ ਵਧੀਆ ਤੋਂ ਵਧੀਆ ਲੋਕੀ ਵੀਰ ਸਾਡੀ ਵੀਡੀਓ ਵੇਖ ਕੇ ਵੀਰ ਭਰਾ ਖੁਸ਼ ਹੁੰਦੇ ਆ, ਜਿਹਨੂੰ 70 75 ਦੀ 80 ਦੀ ਸੱਜਰ ਮੈਂਹ ਮਿਲ ਜਾਂਦੀ ਨਾ, ਉਹ ਪੂਰਾ ਨਜ਼ਾਰਾ ਲੈਂਦੇ ਆ ਵੀ 70 75 ਹਜ਼ਾਰ ਦੀ 80 ਵਾਲੀ ਮਹੀਂ ਵਧੀਆ ਕੁਆਲਿਟੀ ਵਾਲੀ ਥਣ ਭਾਂਡੇ ਵਾਲੀ ਮਿਲ ਜਾਂਦੀ ਆ।
ਠੀਕ। ਹਾਂਜੀ। ਹਾਂਜੀ। ਠੀਕ ਹੈ ਜੀ। ਹਰ ਕਿਸੇ ਦੀ ਗੱਲ ਸੁਣੀ ਦੀ ਭਰਾ ਦੀ, ਕਿਉਂ ਭਾਈ ਠੀਕ ਠਾਕ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਚਲੋ।
ਬਾਕੀ ਵੀਰ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਜਿਹੜੇ ਹਰ ਇੱਕ ਵੀਰ ਭਰਾ ਕੋਲ ਵੀਡੀਓ ਪਹੁੰਚ ਸਕੇ।
ਹਾਂਜੀ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।